ਮੈਂ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹਾਂਗਾ ਕਿ ਭਾਖੜਾ ਡੈਮ ਦੇ ਵਿੱਚੋਂ ਕਿੰਨਾ ਰਿਲੀਜ਼ ਹੁੰਦਾ ਹੈ, ਇਹ ਟੈਕਨੀਕਲ ਕਮੇਟੀ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਂਦਾ ਹੈ। ਉਹ ਫੈਸਲਾ ਲੈਂਦੇ ਆ ਵੀ ਕਦੋਂ ਕਿੰਨਾ ਪਾਣੀ ਛੱਡਣਾ ਹੈਗਾ। ਇਸ ਵੇਲੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ। ਕਮੇਟੀ ਵੱਲੋਂ ਇਸ ਵੇਲੇ ਫੈਸਲਾ ਲਿਆ ਗਿਆ ਕਿ ਜਿਹੜੇ ਫਲੱਡ ਗੇਟਸ ਨੇ ਉਹ ਕੇਵਲ ਦੋ ਫੀਟ ਖੋਲ੍ਹੇ ਜਾਣਗੇ, ਉਹ ਵੀ ਇਸ ਕਰਕੇ ਤਾਂ ਕਿ ਕੰਟਰੋਲਡ ਰਿਲੀਜ਼ ਕੀਤਾ ਜਾ ਸਕੇ ਪਾਣੀ ਦਾ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਭਾਖੜਾ ਦੇ ਵਿੱਚ ਹੋਰ ਪਾਣੀ, ਜੇ ਪਿੱਛੇ ਹਿਮਾਚਲ 'ਚ ਬਰਸਾਤ ਹੁੰਦੀ ਹੈ, ਪਿੱਛੋਂ ਹੋਰ ਪਾਣੀ ਆਉਂਦਾ, ਉਸ ਨੂੰ ਵੀ ਐਬਜ਼ੌਰਬ ਕਰਨ ਦੀ ਕਪੈਸਿਟੀ ਰਹੇ। ਇਸ ਕਰਕੇ ਇਹ ਕੰਟਰੋਲਡ ਰਿਲੀਜ਼ ਕੀਤਾ ਜਾ ਰਿਹਾ ਹੈ, ਯਾਨੀ ਕਿ ਸਾਢੇ ਛੱਤੀ ਹਜ਼ਾਰ ਟਰਬਾਈਨਾਂ ਦੇ ਥਰੂ ਤੇ ਸਾਢੇ ਸੱਤ ਹਜ਼ਾਰ ਜਿਹੜੇ ਫਲੱਡ ਗੇਟਸ ਸਿਰਫ ਦੋ ਫੀਟ ਖੋਲ੍ਹੇ ਜਾਣਗੇ, ਉਹਦੇ ਥਰੂ ਰਿਲੀਜ਼ ਕੀਤਾ ਜਾਏਗਾ। ਨਾਲ ਹੀ ਜਿੰਨਾ ਵੀ ਪਾਣੀ ਆਏਗਾ ਉਹਦੇ ਵਿੱਚੋਂ ਸਤਲੁਜ ਦੇ ਵਿੱਚ ਵੀਹ ਬਾਈ ਹਜ਼ਾਰ ਤੱਕ ਕਿਊਸੈਕ ਦੇ ਕਰੀਬ ਹੀ ਪਾਣੀ ਆਏਗਾ। ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਪੰਤਾਲੀ ਹਜ਼ਾਰ ਕਿਊਸੈਕ ਤੱਕ ਵੀ ਜੇ ਪਾਣੀ ਸਤਲੁਜ ਦੇ ਵਿੱਚ ਆਵੇ ਤਾਂ ਵੀ ਘਬਰਾਉਣ ਦੀ ਗੱਲ ਨਹੀਂ ਹੁੰਦੀ।
ਹਾਂ। ਚੱਲ ਬਹੁਤ ਆ। ਹੂੰ। ਹਾਂ।